ਜਿਸ ਬੰਦੇ ਦੇ ਦਾਦੇ ਨੂੰ ਮੁੱਖ ਮੰਤਰੀ, ਉਹਦੇ ਦੋ ਤਾਇਆਂ ਨੂੰ ਮੰਤਰੀ, ਉਹਦੀ ਭੂਆ ਮੰਤਰੀ, ਉਹਦਾ ਮਾਮਾ ਮੰਤਰੀ, ਉਹਦਾ ਭਰਾ ਮੰਤਰੀ, ਆਪ ਐਮਪੀ, ਪਹਿਲੀ ਗੱਲ ਤਾਂ ਇਹੋ ਜਿਹੇ ਬੰਦੇ ਕਾਂਗਰਸ ਨੂੰ ਛੱਡ ਗਏ। ਉਹਦੇ ਖਿਲਾਫ ਬੜੀ ਦਲੇਰੀ ਨਾਲ ਇੱਕ ਆਇਆ ਸ਼ੇਰ ਕਹਾਣ ਵਾਲਾ ਰਾਜਾ ਵੜਿੰਗ, ਨਾਮ ਵੀ ਬੜਾ ਜ਼ਬਰਦਸਤ ਜਿਹਾ ਲੱਗਦਾ ਹੈ, ਰਾਜਾ ਵੜਿੰਗ। ਤੇ ਮੈਨੂੰ ਲੱਗਿਆ ਯਾਰ ਬੰਦਾ ਕਾਇਮ ਹੈ, ਲੜਨ ਆਇਆ, ਪੰਗਾ ਪਾਊਗਾ ਇਹਦੇ ਨਾਲ, ਪਰ ਮੈਨੂੰ ਕੀ ਪਤਾ ਸੀ ਕਿ ਇਹਦੀਆਂ ਲੱਤਾਂ ਹੀ ਹੈ ਨਹੀਂ। ਇੱਕ ਬਲਤਕਾਰੀ ਦੀ ਤੇ ਬਲਤਕਾਰੀ ਦੇ ਭਰਾ ਦੀਆਂ ਵਿਸਾਖੀਆਂ ਤੇ ਚੜੂਗਾ ਇਹ ਰਾਜਾ ਵੜਿੰਗ। ਕਿਆ ਅੰਮ੍ਰਿਤਾ ਜੀ ਇਹਨਾਂ ਨੂੰ ਨਾਲ ਲੈ ਕੇ ਕਿਤੇ ਕੰਪੇਨ ਤੇ ਜਾਣ ਯੋਗ ਹੈ? ਕਿਆ ਲੋਕਾਂ ਦੇ ਸਵਾਲ ਦਾ ਜਵਾਬ ਦੇ ਪਾਣਗੇ? 100 ਵਾਰ ਦੇਖਿਓ, ਰਾਜਾ ਵੜਿੰਗ ਦੇ ਪਿੱਛੇ ਬੈਂਸਾਂ ਦਾ ਚਿਹਰਾ ਦੇਖ ਕੇ ਵੋਟ ਪਾਈਓ ਕਿ ਰੇਪਿਸਟ ਇਹਨਾਂ ਦੇ ਪਿੱਛੇ। ਜੇ ਇੰਨੇ ਗਿਰਨਾ ਸੀ ਜਿੱਤ ਲਈ ਤਾਂ ਲਾਹਨਤ ਇਲੈਕਸ਼ਨ ਹੀ ਨਾ ਲੜਦਾ ਰਾਜਾ ਵੜਿੰਗ ਇੱਥੇ ਆ। ਰਾਜਾ ਵੜਿੰਗ ਹੁਣ ਵੀ ਪੈਕ ਕਰਕੇ ਵਾਪਸ ਚਲੇ ਜਾਵੇ, ਇਹ ਉਹਦੇ ਕੋਲ ਕੋਈ ਨੈਤਿਕ ਅਧਿਕਾਰ ਨਹੀਂ ਹੈ। ਮੈਨੂੰ ਖੁਸ਼ੀ ਹੋਊਗੀ ਜੇ ਕੱਲ ਰਾਜਾ ਵੜਿੰਗ ਦੋਨੇ ਭਰਾਵਾਂ ਨੂੰ ਕਵੇ ਚੱਲੋ ਬਾਹਰ ਨਿਕਲੋ।
ਮੈਂ ਤੁਹਾਡੇ ਨਾਲ ਤਿੰਨ ਚਾਰ ਪੱਖ ਕਰਨੇ ਚਾਹੂੰਗਾ ਸਾਂਝੇ। ਪਹਿਲਾ ਕਿ ਜਿਹੜੀਆਂ ਸਾਤੋਂ ਬਿਨਾਂ ਤਿੰਨ ਪਾਰਟੀਆਂ ਨੇ, ਕਾਂਗਰਸ ਬਾਰੇ ਹਰੀਸ਼ ਜੀ ਨੇ ਬੜੇ ਵਧੀਆ ਵਿਸਤਾਰ ਨਾਲ ਦੱਸਤਾ। ਦੂਸਰੀ ਗੱਲ ਦਾ ਕਾਂਗਰਸ ਨੂੰ ਇਹ ਵੀ ਜਵਾਬ ਦੇਣਾ ਪਊਗਾ ਕਿ ਜਿਸ ਦਿਨ ਰਵਨੀਤ ਸਿੰਘ ਬਿੱਟੂ ਕਾਂਗਰਸ ਛੱਡ ਕੇ ਬੀਜੇਪੀ 'ਚ ਆਏ ਨੇ, ਤਾਂ ਉਹਨਾਂ ਦਾ ਸਭ ਤੋਂ ਪਹਿਲਾ ਬਿਆਨ ਇਹ ਸੀਗਾ ਕਿ 1984 ਦੇ ਅੰਮ੍ਰਿਤਸਰ ਦੇ ਸਾਕੇ ਨੀਲੇ ਤਾਰੇ ਬਾਰੇ ਕਾਂਗਰਸ ਦੋਸ਼ੀ ਹੈ। ਤੇ ਦੂਸਰਾ ਉਹਨਾਂ ਨੇ ਕਿਹਾ ਸੀਗਾ ਕਿ ਜਿਹੜਾ ਦਿੱਲੀ ਵਿੱਚ ਮਾਸੇਕਰ ਹੋਇਆ, ਉਹਦੇ ਲਈ ਵੀ ਕਾਂਗਰਸ ਦੋਸ਼ੀ ਹੈ। ਜਿਹੜਾ ਬੰਦਾ ਤਿੰਨ ਵਾਰੀ ਉਹਨਾਂ ਦੀ ਮੈਂਬਰ ਪਾਰਲੀਮੈਂਟ ਰਿਹਾ ਹੋਵੇ, ਜਿਹਦੇ ਦਾਦਾ ਜੀ ਉਸ ਪਾਰਟੀ ਦੇ ਮੁੱਖ ਮੰਤਰੀ ਰਹੇ ਹੋਣ, ਜਿਹਦਾ ਤਾਇਆ ਉਹਦਾ ਦੋ ਵਾਰੀ ਮੰਤਰੀ ਰਿਹਾ ਹੋਵੇ ਤੇ ਜਿਹਦੀ ਭੂਆ ਇੱਕ ਵਾਰੀ ਮੰਤਰੀ ਰਹੀ ਹੋਵੇ, ਉਹ ਬੰਦਾ ਜਦ ਕਾਂਗਰਸ ਤੇ ਦੋਸ਼ ਲਾ ਰਿਹਾ ਹੈ, ਉਹ ਸਿਰਫ ਇੰਨੀ ਗੱਲ ਕਰਕੇ ਬ੍ਰਸ਼ ਅਸਾਈਡ ਨਹੀਂ ਕੀਤੇ ਜਾ ਸਕਦੇ ਕਿ ਹੁਣ ਬਿੱਟੂ ਜੀ ਬੀਜੇਪੀ ਚਲੇ ਗਏ ਤਾਂ ਕਰਕੇ ਕਹਿੰਦੇ ਆ। ਉਹਨਾਂ ਨੇ ਕਿਸੇ ਨੇ ਕਨਫਰੰਟ ਨਹੀਂ ਕੀਤਾ ਤੇ ਇਹ ਗੱਲ ਦਾ ਇਹਨਾਂ ਨੂੰ ਜਵਾਬ ਦੇਣਾ ਪਊ, ਕਿਉਂਕਿ ਇਹ ਜਿਹੜਾ ਮਹੀਨਾ ਚੱਲ ਰਿਹਾ, ਉਹ ਮਹੀਨਾ ਘੱਲੂਘਾਰੇ ਵਾਲਾ ਚੱਲ ਰਿਹਾ, ਜੇਠ ਦਾ ਮਹੀਨਾ। ਦੂਸਰੀ ਗੱਲ ਮੈਂ ਕਹਿਣੀ ਚਾਹੁੰਦਾ, ਜੋ ਗੱਲਾਂ ਸਾਹਮਣੇ ਆਈਆਂ, ਕੱਲ ਮਾਨ ਸਾਹਿਬ ਨੇ ਬੜੀ ਵਧੀਆ ਗੱਲ ਕੀਤੀ, ਕਹਿੰਦੇ ਸੁਖਬੀਰ ਜੀ ਦੱਸਣ, ਅੱਜ ਕਹਿੰਦੇ ਪਏ ਐ ਬੀਜੇਪੀ ਤੇ ਇਲਜ਼ਾਮ ਲਾ ਰਹੇ ਐ ਕਿ ਕੱਲ ਤੱਕ ਤਾਂ ਬੀਜੇਪੀ ਦੇ ਸਾਥੀ ਸੀ। ਮੈਂ ਮਾਨ ਸਾਹਿਬ ਨੂੰ ਇੱਕੋ ਗੱਲ ਪੁੱਛਦਾ, ਮਾਨ ਸਾਹਿਬ ਪਹਿਲਾਂ ਆਪਣੀ ਪੀੜ੍ਹੀ ਹੇਠ ਤਾਂ ਸੋਟਾ ਫੇਰੋ। ਤੁਸੀਂ ਜਿਹੜੀ ਕਾਂਗਰਸ ਨੂੰ Punjab 'ਚ ਅੱਧੀ ਨੂੰ ਅੰਦਰ ਦੇਤਾ, ਤੁਸੀਂ ਉਹਨਾਂ ਦੇ ਨਾਲ ਰਲ ਕੇ ਇਲੈਕਸ਼ਨ ਲੜ ਰਹੇ ਹੋ, ਤੁਹਾਡੀ ਕੀ ਮਜਬੂਰੀ ਹੈ? ਪਹਿਲਾ ਜਵਾਬ ਸਰਦਾਰ ਭਗਵੰਤ ਸਿੰਘ ਮਾਨ ਨੂੰ ਹੁਣ Punjab ਨੂੰ ਇਹ ਦੇਣਾ ਪਊ ਕਿ ਜਿਹੜੇ ਕਾਂਗਰਸ ਦੇ 16 ਲੀਡਰ ਉਹਨੇ ਅੰਦਰ ਦਿੱਤੇ, ਜਿਹੜੀ ਕਾਂਗਰਸ ਨੂੰ ਉਹਨੇ ਭ੍ਰਸ਼ਟ ਕਿਹਾ, ਉਸ ਕਾਂਗਰਸ ਨਾਲ ਉਹਨਾਂ ਦਾ ਚੰਡੀਗੜ੍ਹ ਤੱਕ ਸਮਝੌਤਾ ਤੇ Punjab 'ਚ ਫਰੈਂਡਲੀ ਮੈਚ ਹੈ। ਇਹ ਕੀ ਮਜਬੂਰੀ ਆ ਆਮ ਆਦਮੀ ਪਾਰਟੀ ਦੀ ਕਿ ਉਹਨਾਂ ਨੂੰ ਕਾਂਗਰਸ ਨਾਲ ਸਮਝੌਤਾ ਕਰਨਾ ਪਿਆ? ਕਿਉਂਕਿ ਇਹ ਤਾਂ ਅਸਲੀਅਤ ਹੈ ਕਿ ਇਹ ਆਮ ਆਦਮੀ ਪਾਰਟੀ ਸਾਰੇ ਦੇਸ਼ ਵਿੱਚ 17 ਸੀਟਾਂ ਲੜ ਰਹੀ, 19 ਸੀਟਾਂ ਲੜ ਰਹੀ ਹੈ, 13 Punjab, 4 ਦਿੱਲੀ, 2 ਗੁਜਰਾਤ ਤੇ 2 ਗੋਆ, 1 ਹਰਿਆਣਾ। ਕਿ ਇਹ ਇੰਨਾ ਜ਼ੋਰ ਲਾ ਕੇ, ਅੱਡੀਆਂ ਦਾ ਜ਼ੋਰ ਲਾ ਕੇ ਜੇ 2-3 ਜਿੱਤ ਵੀ ਗਏ ਤਾਂ ਦਿੱਲੀ ਦੀ ਸਰਕਾਰ 'ਚ ਇਹਨਾਂ ਦੀ ਭਾਗੀਦਾਰੀ ਵੀ ਨਹੀਂ ਹੋਣੀ, ਸੁਣਵਾਈ ਤਾਂ ਕੀ ਹੋਣੀ? ਕਿ ਇਹਨਾਂ ਦੀ ਮਜਬੂਰੀ ਕੀ ਹੈ ਕਿ ਇਹਨਾਂ ਨੇ ਕਾਂਗਰਸ ਦਾ ਸਾਥ ਦਿੱਤਾ? ਤੇ ਹੁਣ ਮਾਨ ਸਾਹਿਬ ਇਹ ਦੱਸਣਾ ਪਊਗਾ ਕਿ ਜਿਹੜੀ ਕਾਂਗਰਸ ਨੂੰ ਤੁਸੀਂ ਕਹਿੰਦੇ ਸੀ ਨੱਕੋ ਨੱਕ ਥੋਰੋ ਕਰਪਟ ਹੈ, ਉਹ ਕਾਂਗਰਸ ਬਾਰੇ ਹੁਣ ਤੁਹਾਡਾ ਕੀ ਵਿਚਾਰ ਹੈ? ਜੇ ਉਹ ਮਾੜੀ ਹੈ ਤਾਂ ਫਿਰ ਤੁਸੀਂ ਜਿਹੜੇ Punjab ਤੋਂ ਬਾਹਰ ਜਾ ਕੇ ਜਿੱਥੇ ਤੁਹਾਡਾ ਓਪਨਲੀ ਸਹਿਯੋਗ ਆ, ਇੱਥੇ ਤਾਂ ਮਿਲੀ ਭੁਗਤ ਹੈ ਨਾ, ਜਿਹੜਾ ਓਪਨ ਸਹਿਯੋਗ ਆ ਉੱਥੇ ਕਿਉਂ ਜਾ ਕੇ ਉਹਨਾਂ ਲਈ ਪ੍ਰਚਾਰ ਕਰਦੇ ਪਏ ਹੋ? ਉਹ ਕਾਂਗਰਸ ਦੇ ਉਹ ਇਹ ਵੀ ਦੇਣਾ ਪਊਗਾ ਸਾਨੂੰ। ਅਸੀਂ ਜਿਨ੍ਹਾਂ ਨੂੰ ਛੱਡਿਆ, ਸਿਧਾਂਤ ਪਿੱਛੇ ਛੱਡਿਆ, ਫਾਰਮਰਸ ਇਸ਼ੂ ਪਿੱਛੇ ਛੱਡਿਆ, ਅਲਾਇੰਸ ਛੱਡਿਆ, ਵਜ਼ੀਰੀ ਛੱਡੀ, ਸਾਨੂੰ ਕੁਐਸਚਨ ਨਾ ਕਰੋ, ਪਹਿਲਾਂ ਆਪਣੀ ਪੀੜ੍ਹੀ ਹੇਠ ਸੋਟਾ ਮਾਰੋ। ਦੂਸਰੀ ਗੱਲ ਮੈਂ ਇਹ ਕਹਿਣੀ ਚਾਹੁੰਦਾ ਕਿ ਆਮ ਆਦਮੀ ਪਾਰਟੀ 4 ਮੇਜਰ ਇਸ਼ੂਜ਼ ਤੇ ਪਾਵਰ ਚ ਆਈ ਸੀਗੀ। ਇਹ ਚਾਰਾਂ ਵਿੱਚ ਇਹਨਾਂ ਨੇ 2.25 ਸਾਲ ਵਿੱਚ ਕੀ ਅਚੀਵ ਕੀਤਾ, ਉਹਦਾ ਜਵਾਬ ਵੀ ਇਹਨਾਂ ਨੂੰ ਦੇਣਾ ਪਊ। ਪਹਿਲਾ ਸੀ ਇਹ ਕਹਿੰਦੇ ਸੀ ਕਿ ਗੁਰੂ ਸਾਹਿਬ ਦੀ ਬੇਅਦਬੀ। ਮਾਨ ਸਾਹਿਬ ਹੁਣ ਕਿਉਂ ਨਹੀਂ ਦੱਸਦੇ ਕਿ ਕਿਹਨੇ ਕਰਾਈ? ਹੁਣ ਦੱਸੋ ਕਿ ਜਿਹੜਾ ਤੁਸੀਂ ਕੇਸ ਰਾਮ ਰਹੀਮ ਤੇ ਕੀਤਾ ਸੀ 295 ਦਾ, ਹਾਈ ਕੋਰਟ ਨੇ ਰਿਜੈਕਟ ਕਰਤਾ, ਸੁਪਰੀਮ ਕੋਰਟ 'ਚ ਤੁਹਾਡੀ ਕੱਚੀ ਉੱਡ ਗਈ, ਤੁਸੀਂ ਹੁਣ ਰਲੇ ਹੋਏ ਹੋ ਨਾਲ? ਸਾਨੂੰ ਤਾਂ ਕਹਿੰਦੇ ਸੀ ਨਾ, ਸੁਪਰੀਮ ਕੋਰਟ ਨੇ ਕੱਲ੍ਹ ਲਿਮਨੀ ਚੜਾਤੀ Punjab ਸਰਕਾਰ ਦੀ ਪਟੀਸ਼ਨ ਕੱਚੀ ਦਾਖਲ। ਹੁਣ ਤੁਸੀਂ ਕਿੱਥੇ ਖੜੇ ਹੋ ਦੱਸੋ? ਫੇਰ ਸ਼ੁਭ ਕਰਨ ਵਾਲੀ ਇੱਕ ਮੌਤ ਤੇ ਤੁਸੀਂ FIR, zero FIR ਕਰਕੇ ਹਰਿਆਣੇ ਨੂੰ ਕਿਉਂ ਭੇਜਤਾ? ਜਦ ਐਡਮਿਟਡਲੀ ਉਹ Punjab ਦੀ ਟੈਰੀਟਰੀ ਤੇ ਮਰਡਰ ਹੋਇਆ ਹੈ, ਤੁਸੀਂ ਭਾਰਤੀ ਜਨਤਾ ਪਾਰਟੀ ਦੀ ਬੋਲੀ ਬੋਲ ਰਹੇ ਹੋ ਕਿ ਨਹੀਂ ਬੋਲ ਰਹੇ? ਤੁਹਾਨੂੰ ਕੀ ਮਜਬੂਰੀ ਹੈ ਜੀ? ਤੀਸਰੀ ਗੱਲ ਜਿਹੜੀ ਹੈ, ਮੈਂ ਇਹਨਾਂ ਨੂੰ ਸਪਸ਼ਟ ਪੁੱਛਣਾ ਚਾਹੁੰਦਾ ਕਿ Punjab ਵਿੱਚ ਜਿਹਨੂੰ ਵੀ ਫੜ ਲੈਣ ਉਹ ਕਰਪਟ, ਤੇ ਜੇ ਆਮ ਆਦਮੀ ਪਾਰਟੀ ਦੀ ਸਾਰੀ ਲੀਡਰਸ਼ਿਪ ਅੰਦਰ ਦਿੱਤੀ ਜਾਵੇ ਤਾਂ ਉਹ ਕਹਿੰਦੇ ਇਮਾਨਦਾਰ ਹੈ।
ਇਹਨੂੰ ਜੱਜ ਕੌਣ ਕਰੂਗਾ? ਕਿ ਆਮ ਆਦਮੀ ਪਾਰਟੀ ਨੇ ਲਾਇਸੈਂਸ ਲੈ ਲਿਆ ਫੈਸਲੇ ਕਰਨ ਦਾ? ਹਰੀਸ਼ ਜੀ ਨੇ ਤਾਂ ਆ ਬੈਂਸਾਂ ਦੀ ਲਾਈ ਹੈ, ਤਾਂ ਇਹਨਾਂ ਦਾ ਤਾਂ ਸਾਰਿਆਂ ਦਾ ਹੀ ਆਵਾ ਉੱਤੇ ਹੈ। ਹਰੀਸ਼ ਜੀ, ਤੁਸੀਂ ਦੇਖੋ ਇਹਨਾਂ ਨੇ ਆਪਣੀ ਰਾਜ ਸਭਾ ਦੀ ਮੈਂਬਰ ਨਾਲ ਕੱਲ੍ਹ ਕੀ ਕੀਤੀ ਹੈ ਸੀਐਮ ਹਾਊਸ ਵਿੱਚ। 30 ਘੰਟੇ ਆਮ ਆਦਮੀ ਪਾਰਟੀ ਆਫੀਸ਼ੀਅਲੀ ਚੁੱਪ ਰਹੀ ਹੈ ਕਿ ਸਾਡੀ ਰਾਜ ਸਭਾ ਦੀ member former chairman women commission ਦੀ ਨਾਲ ਜਿਵੇਂ ਮੋਲੈਸਟੇਸ਼ਨ ਕੀਤੀ ਗਈ, ਜਿਵੇਂ ਸੈਕਸ਼ੂਅਲ ਹੈਰੈਸਮੈਂਟ ਕੀਤੀ ਗਈ, ਜਿਵੇਂ ਉਹ ਮੈਨ ਹੈਂਡਲ ਕੀਤੀ ਗਈ, ਆਮ ਆਦਮੀ ਪਾਰਟੀ ਕਿਹੜੀ ਕਹਿ ਸਕਦੀ ਹੈ ਕਿ ਉਹਨਾਂ ਦਾ ਕਿਸੇ ਔਰਤ ਪ੍ਰਤੀ ਸਤਿਕਾਰ ਹੈ? 32 ਘੰਟੇ ਬਾਅਦ ਸੰਜੇ ਸਿੰਘ ਪ੍ਰੈਸ ਕਾਨਫਰੰਸ ਕਰਕੇ ਇਹ ਕਹਿ ਰਿਹਾ ਹੈ ਕਿ ਸਖਤ ਤੋਂ ਸਖਤ ਕਾਰਵਾਈ ਹੋ। ਸੀਐਮ ਦੇ ਆਫੀਸ਼ੀਅਲ ਰੈਜ਼ੀਡੈਂਸ ਸਭ ਕੁਝ ਹੋ ਰਿਹਾ ਹੈ। ਜੇ ਉੱਥੇ ਸਭ ਕੁਝ ਇਹ ਹੋ ਰਿਹਾ ਹੈ ਤੇ ਫਿਰ ਔਰਤ ਸੇਫ ਕਿੱਥੇ ਹੈ?
ਤੇ ਇੱਕ ਸਟੈਪ ਅੱਗੇ ਲੈਂਦੇ ਆ ਤੇ ਪੰਜ ਸਟੈਪ ਪਿੱਛੇ ਡਿੱਗ ਜਾਂਦੇ ਆ। ਜਿਸ ਬੰਦੇ ਦੇ ਦਾਦੇ ਨੂੰ ਮੁੱਖ ਮੰਤਰੀ, ਉਹਦੇ ਦੋ ਤਾਇਆਂ ਨੂੰ ਮੰਤਰੀ, ਉਹਦੀ ਭੂਆ ਮੰਤਰੀ, ਉਹਦਾ ਮਾਮਾ ਮੰਤਰੀ, ਉਹਦਾ ਭਰਾ ਮੰਤਰੀ, ਆਪ ਐਮਪੀ, ਪਹਿਲੀ ਗੱਲ ਤਾਂ ਇਹੋ ਜਿਹੇ ਬੰਦੇ ਕਾਂਗਰਸ ਨੂੰ ਛੱਡ ਗਏ। ਤੇ ਉਹਦੇ ਖਿਲਾਫ ਬੜੀ ਦਲੇਰੀ ਨਾਲ ਇੱਕ ਆਇਆ ਸ਼ੇਰ ਕਹਾਣ ਵਾਲਾ ਰਾਜਾ ਵੜਿੰਗ, ਨਾਮ ਵੀ ਬੜਾ ਜ਼ਬਰਦਸਤ ਜਿਹਾ ਲੱਗਦਾ ਹੈ, ਰਾਜਾ ਵੜਿੰਗ। ਤੇ ਮੈਨੂੰ ਲੱਗਿਆ ਯਾਰ ਬੰਦਾ ਕਾਇਮ ਹੈ, ਲੜਨ ਆਇਆ, ਪੰਗਾ ਪਾਊਗਾ ਇਹਦੇ ਨਾਲ। ਪਰ ਮੈਨੂੰ ਕੀ ਪਤਾ ਸੀ ਕਿ ਇਹਦੀਆਂ ਲੱਤਾਂ ਹੀ ਹੈ ਨਹੀਂ। ਇੱਕ ਬਲਤਕਾਰੀ ਦੀ ਤੇ ਬਲਤਕਾਰੀ ਦੇ ਭਰਾ ਦੀਆਂ ਵਿਸਾਖੀਆਂ ਤੇ ਚੜੂਗਾ ਇਹ ਰਾਜਾ ਵੜਿੰਗ। ਕਿਆ ਅੰਮ੍ਰਿਤਾ ਜੀ ਇਹਨਾਂ ਨੂੰ ਨਾਲ ਲੈ ਕੇ ਕਿਤੇ ਕੰਪੇਨ ਤੇ ਜਾਣ ਯੋਗ ਹੈ? ਕਿਆ ਲੋਕਾਂ ਦੇ ਸਵਾਲ ਦਾ ਜਵਾਬ ਦੇ ਪਾਣਗੇ? ਕਿਆ ਇਹ ਕੰਪੇਨ ਕਰਦਿਆਂ ਨੂੰ ਜਦ ਉਹ ਭੈਣ ਜਿਹਦੇ ਨਾਲ ਧੱਕਾ ਕੀਤਾ ਉਹ ਸਵਾਲ ਕਰੂਗੀ, ਉਹਦਾ ਜਵਾਬ ਦੇ ਸਕਣਗੇ? ਕਿਆ ਕਾਂਗਰਸ ਪਾਰਟੀ ਅੱਜ ਇਹ ਚਿਹਰਾ ਰੱਖਦੀ ਹੈ ਕਿ ਉਹ ਹਰਿਆਣੇ ਦੇ ਮੰਤਰੀ ਦੇ ਖਿਲਾਫ ਬੋਲ ਸਕਣ, ਰੈਸਲਿੰਗ ਫੈਡਰੇਸ਼ਨ ਦੇ ਚੇਅਰਮੈਨ ਦੇ ਖਿਲਾਫ ਬੋਲ ਸਕਣ, ਦੇਵਗੌੜੇ ਦੇ ਪੁੱਤ ਤੇ ਪੋਤੇ ਦੇ ਖਿਲਾਫ ਬੋਲ ਸਕਣ? ਕਿਆ ਪ੍ਰਿਯੰਕਾ ਗਾਂਧੀ ਜੀ ਲੁਧਿਆਣੇ ਜਾ ਕੇ ਬੈਂਸ ਨੂੰ ਸਰੋਪਾ ਪਾ ਕੇ ਕਹਿਣਗੇ, ਸੱਦਾ ਦੇਣਗੇ ਕਿ ਜਿੰਨੇ ਰੇਪਿਸਟ ਹੋ ਆ ਜਾਓ, ਸਾਡੀਆਂ ਵੋਟਾਂ ਵੱਟੇ ਸੀ, ਜਿਹਨੂੰ ਮਰਜ਼ੀ ਲੈ ਲਾਂਗੇ, ਚੋਰ ਉਚੱਕਾ ਰੇਪਿਸਟ ਜਿਹੜਾ ਮਰਜ਼ੀ ਆ ਜਾਵੇ? ਇਹਨਾਂ ਨੇ ਜਿਹੜਾ ਪੰਜ ਨਿਆਏ ਲੈ ਕੇ ਜਿਹਦੇ ਤੇ ਚੱਲਣ ਦੀ ਕੋਸ਼ਿਸ਼ ਕਰਦੇ ਆ, ਨਾਰੀ ਨਿਆਏ, ਉਹ ਤਾਂ ਨੱਪਤਾ ਜਿਵੇਂ ਪੁਰਾਣੇ ਜ਼ਮਾਨੇ 'ਚ ਕੁੜੀ ਨੂੰ ਘੜੇ 'ਚ ਪਾ ਕੇ ਨੱਪਦੇ ਸੀ। ਦੂਜਾ ਨਿਆਏ ਸੀ ਇਹਨਾਂ ਦਾ ਸਾਥ ਦੇਣ ਦਾ, ਕਹਿੰਦੇ ਅਡਾਨੀ ਅੰਬਾਨੀ ਨਹੀਂ, ਅਸੀਂ ਸ਼ੇਅਰ ਕਰਾਂਗੇ। ਕਿਹਦੇ ਨਾਲ? ਸਿਮਰਜੀਤ ਸਿੰਘ ਬੈਂਸ ਦੇ ਮਾਡਲ ਨਾਲ।
ਜਿਹਨੇ ਲੁਧਿਆਣੇ ਦੀ ਨਹੀਂ, ਹਿੰਦੁਸਤਾਨ ਦੀ ਸਵਿੰਗ ਮਸ਼ੀਨ ਦੀ ਇੰਡਸਟਰੀ ਮੋਨੋਪੋਲੀ ਕ੍ਰੀਏਟ ਕਰ ਲਈ, ਧੋਖੇ ਨਾਲ ਲੋਕਾਂ ਦੀਆਂ ਇੰਡਸਟਰੀਆਂ ਵਿਕਵਾਤੀਆਂ, ਲੋਕ ਕੰਗਾਲ ਕਰਤੇ, ਕਰਜ਼ਈ ਕਰਤੇ, ਬੈਂਕਰਪਟ ਹੋ ਗਏ। ਅੱਜ ਇਹਨਾਂ ਦੀਆਂ 400 ਕਰੋੜ, 500 ਕਰੋੜ ਦੀਆਂ ਇੰਡਸਟਰੀਆਂ ਦੀ ਗੱਲ ਕਰਦੇ ਆ, ਰੋਜ਼ ਲੜਾਈ ਹੁੰਦੀ ਆ ਭਰਾਵਾਂ ਦੀ ਜੀ, 200 ਕਰੋੜ 'ਚ ਫੈਸਲਾ ਹੋ ਗਿਆ, 250 ਕਰੋੜ 'ਚ ਹੋ ਗਿਆ। ਕਿਆ ਇਸ ਮਾਡਲ ਨਾਲ ਚੱਲਣਗੇ? ਕਿਆ ਇਸੇ ਤਰ੍ਹਾਂ Punjab ਦੀ ਇੰਡਸਟਰੀ ਦਾ ਮੋਨੋਪੋਲੀ ਕ੍ਰੀਏਟ ਕਰਕੇ ਖਤਮ ਕਰਾਉਣਗੇ? ਇਹ ਮਾਡਲ ਰਾਜਾ ਵੜਿੰਗ ਜੀ ਲੈ ਕੇ ਆਣਗੇ? ਮੈਂ ਤਾਂ ਅਪੀਲ ਕਰਦਾ ਹਰ ਵਿਅਕਤੀ ਨੂੰ, ਪਰ ਖਾਸ ਤੌਰ ਤੇ ਹਰ ਲੇਡੀ ਨੂੰ, Ludhiana ਕਨਸਟੀਚੁਐਂਸੀ ਦੀ ਨੂੰ, 100 ਵਾਰ ਦੇਖਿਓ, ਰਾਜਾ ਵੜਿੰਗ ਦੇ ਪਿੱਛੇ ਬੈਂਸਾਂ ਦਾ ਚਿਹਰਾ ਦੇਖ ਕੇ ਵੋਟ ਪਾਈਓ ਕਿ ਰੇਪਿਸਟ ਇਹਨਾਂ ਦੇ ਪਿੱਛੇ ਹੈ। ਇਹ ਰੇਪਿਸਟ ਦੇ ਘਨੇਰੇ ਤੇ ਚੜ੍ਹ ਕੇ ਇਲੈਕਸ਼ਨ ਲੜ ਰਿਹਾ ਹੈ, ਉਹਦੀਆਂ ਫੌੜੀਆਂ ਲੈ ਕੇ ਇਲੈਕਸ਼ਨ ਲੜ ਰਿਹਾ ਹੈ। ਜੇ ਇੰਨੇ ਹੀ ਗਿਰਨਾ ਸੀ ਜਿੱਤ ਲਈ ਤਾਂ ਲਾਹਨਤ ਹੈ, ਇਲੈਕਸ਼ਨ ਹੀ ਨਾ ਲੜਦਾ ਰਾਜਾ ਵੜਿੰਗ ਇੱਥੇ ਆ। ਰਾਜਾ ਵੜਿੰਗ ਹੁਣ ਵੀ ਪੈਕ ਕਰਕੇ ਵਾਪਸ ਚਲੇ ਜਾਵੇ, ਇਹ ਉਹਦੇ ਕੋਲ ਕੋਈ ਨੈਤਿਕ ਅਧਿਕਾਰ ਨਹੀਂ ਹੈ। ਮੈਨੂੰ ਖੁਸ਼ੀ ਹੋਊਗੀ ਜੇ ਕੱਲ ਰਾਜਾ ਵੜਿੰਗ ਦੋਨੇ ਭਰਾਵਾਂ ਨੂੰ ਕਵੇ ਚੱਲੋ ਬਾਹਰ ਨਿਕਲੋ। I will salute him ਜੇ ਕਰੂਗਾ, ਪਰ I will rebuke him ਜੇ ਨਹੀਂ ਕਰੂਗਾ। ਮੈਂ ਇਹਦੇ ਉਸ ਭੈਣ ਨੂੰ ਆਪਣੀ ਨੂੰ ਕਹੂੰਗਾ, ਹਰ ਰੈਲੀ 'ਚ ਜਾਊਗੀ, ਉੱਥੇ ਜਾ ਕੇ ਪੁੱਛੂਗੀ ਕਿ ਰੇਪਿਸਟ ਨਾਲ ਕਿਉਂ ਬਹਾਲਿਆ। ਇਹ ਬਹੁਤ ਛੋਟਾ ਸਵਾਲ ਨਹੀਂ ਹੈ, ਬਹੁਤ ਬੜਾ ਹੈ। ਤੁਸੀਂ ਕਦਰੋ ਕੀਮਤ ਇਸ ਹੱਦ ਤੱਕ ਇਲੈਕਸ਼ਨ ਲਈ ਵਿਕ ਜਾਂਦੇ ਹੋ, ਡੇਗ ਦਿੰਦੇ ਹੋ, ਤੁਹਾਡੇ ਕਰੈਕਟਰ ਇੰਨੇ ਮਾੜੇ, ਇੰਨੇ ਸੋੜੇ ਹੋ ਜਾਂਦੇ ਆ। ਰਾਜਾ ਵੜਿੰਗ ਜੀ, ਤੁਸੀਂ ਕਿੱਦਾਂ ਚਿਹਰਾ ਦਿਖਾਓਗੇ ਲੋਕਾਂ ਨੂੰ ਜਾਂ ਰੇਪਿਸਟ ਨਾਲ ਬੈਠਾ ਹੋਊਗਾ ਤੁਹਾਡੇ? ਐਂਡ ਲਾਹਨਤ ਹੈ ਕਾਂਗਰਸ ਦੇ ਉਸ ਤੁਰਕ ਦੇ ਪੱਤੇ ਦੀ ਜਿਹੜਾ ਨਾਲ ਲਈ ਖੜਾ ਦੋ ਰੇਪਿਸਟ ਨੂੰ। ਤੇ ਭੈਣ ਜਾ ਕੇ ਕੁਛ ਬੋਲਦੀ ਹੈ, ਮਾਂ ਕੁਛ ਬੋਲਦੀ ਹੈ, ਖੜਗੇ ਸਾਹਿਬ ਕੁਛ ਬੋਲਦੇ ਹੈ ਬੈਂਗਲੌਰ 'ਚ ਜਾ ਕੇ, ਤੇ ਇਹ ਜੱਫੀਆਂ ਪਾਉਂਦੇ ਆ ਉਹਨਾਂ ਨੂੰ। I strongly condemn this act of Raja Warring and ਮੈਂ ਸਮਝਦਾ ਪੂਰੇ Punjab 'ਚ ਲੋਕਾਂ ਨੂੰ ਸੋਚਣਾ ਚਾਹੀਦਾ ਕਿ ਇਸ ਕਿਸਮ ਦੇ ਪੋਲੀਟੀਕਲ ਓਪਰਚੁਨਿਸਟ ਨੂੰ ਵੋਟ ਦੇਣੀ ਚਾਹੀਦੀ ਹੈ ਕਿ ਨਹੀਂ ਦੇਣੀ ਚਾਹੀਦੀ।
ਦੇਖੋ, ਅਖਲਾਕ ਦੀ ਗੱਲ ਹੁੰਦੀ ਹੈ। ਗਿਆਨੀ ਜੈਲ ਸਿੰਘ ਬਹੁਤ ਵੱਡਾ ਆਪਣੇ ਆਪ ਨੂੰ ਸਿੱਖ ਆਉਂਦਾ ਸੀ। 500 ਸਾਲ ਤੇ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਇੱਕ ਬਹੁਤ ਵੱਡਾ ਰਸਤਾ ਬਣਾਇਆ ਸੀ, ਮਾਰਗ ਬਣਾਇਆ ਸੀ, ਬੜੀਆਂ ਸੇਵਾਵਾਂ ਕੀਤੀਆਂ। ਤੇ ਗਿਆਨੀ ਜੈਲ ਸਿੰਘ ਦੇ ਸਿਰ ਤੇ ਦਸਤਾਰ ਸੀ ਤੇ ਉਹਨੇ ਗਿਆਨੀ ਵੀ ਕੀਤੀ, ਨਾਂ ਦੇ ਨਾਲ ਗਿਆਨੀ ਸੀ। ਤੇ ਜਦੋਂ ਬਲੂ ਸਟਾਰ ਆਪਰੇਸ਼ਨ ਹੁੰਦਾ, ਜਿਹੜੇ ਫੌਜੀ ਮਰਦੇ ਆ, ਕਾਂਗਰਸ ਨੇ ਗਿਆਨੀ ਜੈਲ ਸਿੰਘ ਤੋਂ ਉਹਨਾਂ ਦੇ ਫੌਜੀਆਂ ਦਾ ਸਨਮਾਨ ਕਰਾਇਆ ਸੀ। ਕੀ ਅਖਲਾਕ ਤੌਰ ਤੇ ਉਹਦਾ ਵਾਜਬ ਸੀ? ਉਹ ਆਪਣਾ ਫੈਸਲਾ। ਇੱਥੇ ਕੇਪੀਐਸ ਗਿੱਲ ਦੇ ਸਿਰ ਤੇ ਵੀ ਦਸਤਾਰ ਸੀ। ਇੱਥੇ ਬੇਅੰਤ ਸਿੰਘ ਦੀ ਜਿਹਦੀ ਗੱਲ ਕਰਦੇ ਆ, ਜਿਹਦੇ ਨਾਂ ਦੇ ਨਾਲ ਬੁੱਚੜ ਲੱਗਦਾ, ਉਹ ਵੀ ਇੱਕ ਸਰਦਾਰ ਸੀ। ਸੋ ਇਸ ਕਰਕੇ ਇਹ ਜੇ ਤੁਹਾਡਾ ਅਖਲਾਕ ਜਿਹੜਾ ਵਾ ਉਹ ਕੀ ਕਹਿੰਦਾ ਵਾ, ਗੱਲ ਤਾਂ ਉਸ ਦੀ ਆ। ਅਫਸੋਸ ਇਸੇ ਕਰਕੇ ਪ੍ਰਗਟ ਕੀਤਾ। ਸੰਸਥਾਵਾਂ ਕਮਜ਼ੋਰ ਨਹੀਂ ਹੁੰਦੀਆਂ, ਪਾਰਟੀਆਂ ਕਮਜ਼ੋਰ ਨਹੀਂ ਹੁੰਦੀਆਂ, ਪਾਰਟੀਆਂ 'ਚ ਕੰਮ ਕਰਨ ਵਾਲੇ ਕਿਰਦਾਰ ਕਮਜ਼ੋਰ ਹੁੰਦੇ ਆ। ਸੋ ਇਸ ਕਰਕੇ ਉਹਨਾਂ ਨੇ ਜਿਹੜਾ ਫੈਸਲਾ ਲਿਆ, ਉਹਦਾ ਜਵਾਬ ਲੋਕ ਦੇਣਗੇ।